ਜਿੱਥੇ ਕਿ ਪੰਜਾਬ ਦੀ ਪੀੜ੍ਹੀ ਨਸ਼ਿਆਂ ਵੱਲ ਵੱਧ ਰਹੀ ਹੈ, ਉੱਥੇ ਗੱਲ ਕਰ ਲੈਂਦੇ ਆ ਰਸੂਲਪੁਰ ਪਿੰਡ ਦੀ। ਅੰਮ੍ਰਿਤਸਰ ਦਾ ਮਾਣ ਵਧਾਇਆ ਹੈ ਗੁਰਮੁਖ ਸਿੰਘ ਨੇ, ਜੋ ਕਿ ਫਲਾਈਂਗ ਅਫਸਰ ਬਣ ਕੇ ਅੰਮ੍ਰਿਤਸਰ ਤੇ ਪੰਜਾਬ ਦਾ ਨਾਮ ਰੋਸ਼ਨ ਕਰ ਚੁੱਕੇ ਨੇ। ਤੇ ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਪਿੰਡ ਰਸੂਲਪੁਰ ਔਰ ਗੁਰਮੁਖ ਸਿੰਘ ਜੋ ਕਿ ਫਲਾਈਂਗ ਅਫਸਰ ਬਣ ਕੇ ਇਸ ਟਾਈਮ ਆਪਣੇ ਪਿੰਡ ਵਾਸੀਆਂ ਦੇ ਨਾਲ ਜਸ਼ਨ ਦਾ ਮਾਹੌਲ ਮਨਾ ਰਹੇ ਨੇ, ਜਸ਼ਨ ਮਨਾ ਰਹੇ ਨੇ। ਪਿੰਡ ਵਾਸੀ ਵੀ ਮੌਜੂਦ ਨੇ ਔਰ ਉਹਨਾਂ ਦੇ ਮਾਤਾ ਪਿਤਾ ਵੀ। ਇਸ ਟਾਈਮ ਬਹੁਤ ਹੀ ਵਧੀਆ ਮਾਹੌਲ ਹੈ। ਪਿਤਾ ਜੀ ਵੀ ਉਹਨਾਂ ਦੇ ਮੌਜੂਦ ਨੇ, ਮਾਤਾ ਜੀ ਵੀ ਮੌਜੂਦ ਨੇ ਤੇ ਗੱਲਬਾਤ ਕਰ ਲੈਂਦੇ ਆ ਗੁਰਮੁਖ ਸਿੰਘ ਜੀ ਦੇ ਨਾਲ। ਗੁਰਮੁਖ ਸਿੰਘ ਜੀ, ਕੀ ਕਹਿਣਾ ਚਾਹੋਗੇ? ਬਹੁਤ ਖੁਸ਼ੀ ਦੀ ਗੱਲ ਹੈ, ਪਿੰਡ ਦਾ ਮਾਣ ਵਧਾਇਆ ਹੈ, ਅੰਮ੍ਰਿਤਸਰ ਦਾ, ਪੰਜਾਬ ਦਾ ਮਾਣ ਵਧਾਇਆ ਹੈ, ਕੀ ਕਹਿਣਾ ਚਾਹੋਗੇ?
ਮੈਂ ਇਸ ਟਾਈਮ ਤੇ ਇਹੀ ਕਹਿਣਾ ਚਾਹੂੰਗਾ ਕਿ ਜਿਸ ਮੁਕਾਮ ਤੇ ਅੱਜ ਮੈਂ ਪਹੁੰਚਿਆ ਵਾਂ, ਇਹਦੇ ਵਿੱਚ ਮੇਰੇ ਮਾਪਿਓ, ਮੇਰੇ ਗੁਰੂਆਂ, ਮੇਰੇ ਇੰਸਟ੍ਰਕਟਰ ਜਿਹੜੇ ਰਹੇ ਆ, ਮੇਰੇ ਐਨਡੀਏ ਦੇ ਵਿੱਚ, ਏਐਫਏ ਦੇ ਵਿੱਚ ਜਿਨ੍ਹਾਂ ਮੈਨੂੰ ਟ੍ਰੇਨ ਕੀਤਾ, ਉਹਨਾਂ ਦਾ ਬਹੁਤ ਵੱਡਾ ਹੱਥ ਆ। ਮੇਰੇ ਸਪੈਸ਼ਲੀ ਚਾਚਾ ਚਾਚੀ ਦੀ, ਜਿਨ੍ਹਾਂ ਨੇ ਹਰ ਕਦਮ ਤੇ ਮੇਰਾ ਸਪੋਰਟ ਕੀਤਾ, ਤੇ ਮੇਰੇ ਸਕੂਲ ਟੀਚਰਸ। ਤੇ ਅੱਜ ਕਾਫੀ ਪ੍ਰਾਊਡ ਫੀਲ ਹੁੰਦਾ ਜਦੋਂ ਉਹ ਮੇਰੇ ਵੱਲ ਵੇਖਦੇ ਆ ਤੇ ਮਤਲਬ they feel proud at when they look at me. So ਮੈਂ ਤੇ ਇਹ ਕਹਿਣਾ ਚਾਹੂੰਗਾ ਤੇ and I want to give a message to you that please come into this field, because ਆਪਾਂ ਸਾਰੇ ਬਾਹਰ ਨੂੰ ਜਾ ਰਹੇ ਹਾਂ। ਤੇ ਮੈਂ ਇਹੋ ਕਹਿਣਾ ਚਾਹੂੰਗਾ ਕਿ ਪਲੀਜ਼ ਵੱਧ ਤੋਂ ਵੱਧ ਆਰਮਡ ਫੋਰਸਿਸ ਨੂੰ ਜੁਆਇਨ ਕਰੋ। It gives a very good career opportunities to you and ਇਹ ਬਹੁਤ ਹੀ ਵਧੀਆ ਤਰੀਕਾ ਆਪਣੇ ਦੇਸ਼ ਦੀ ਸੇਵਾ ਕਰਨ ਦਾ ਤੇ ਆਪਣੀ ਜਿਹੜਾ ਕੌਮ ਦਾ, ਆਪਣੇ ਸਿੱਖਾਂ ਦਾ ਨਾਮ, ਸਰਦਾਰਾਂ ਦਾ ਉੱਚਾ ਕਰਨ ਦਾ।
ਗੁਰਮੁਖ ਸਿੰਘ ਜੀ, ਇੱਕ ਹੋਰ ਗੱਲ ਹੈ, ਜਿਸ ਤਰ੍ਹਾਂ ਕਿ ਯੂਥ ਅੱਜਕੱਲ੍ਹ ਨਸ਼ੇ ਵੱਲ ਵੱਧ ਰਿਹਾ ਹੈ, ਪਰ ਇੱਕ ਬੜੀ ਵੱਡੀ ਤੁਸੀਂ ਪ੍ਰੇਰਿਤ ਕੀਤਾ ਹੈ ਉਸ ਯੂਥ ਨੂੰ। ਕਿਤੇ ਨਾ ਕਿਤੇ ਇੱਕ ਫਲਾਈਂਗ ਅਫਸਰ ਬਣਨਾ ਬੜੀ ਵੱਡੀ ਗੱਲ ਹੈ, ਬਹੁਤ ਮਾਣ ਦੀ ਗੱਲ ਹੈ। ਔਰ ਤੁਹਾਡੇ ਪਿਤਾ ਜੀ ਜੋ ਕਿ ਕਿਸਾਨੀ ਨਾਲ ਜੁੜੇ ਰਹੇ ਨੇ ਔਰ ਤੁਸੀਂ ਕਿਤੇ ਨਾ ਕਿਤੇ ਮਾਣ ਮਹਿਸੂਸ ਕਰਾਇਆ ਹੈ ਉਹਨਾਂ ਨੂੰ, ਕੀ ਕਹਿਣਾ ਚਾਹੋਗੇ ਉਹਨਾਂ ਬੱਚਿਆਂ ਨੂੰ?
ਨਸ਼ੇ ਤੋਂ ਦੂਰ ਰਹਿਣ ਲਈ ਮੈਂ ਹਮੇਸ਼ਾ ਇਹੋ ਮੈਸੇਜ ਦੇਣਾ ਚਾਹੂੰਗਾ ਯੂਥ ਨੂੰ ਕਿ ਛੋਟੀ ਉਮਰ ਦੇ ਵਿੱਚ ਹੀ ਆਪਣਾ ਏਮ ਹਮੇਸ਼ਾ ਮਿੱਥ ਕੇ ਰੱਖੋ। ਛੋਟੀ ਉਮਰ ਦੇ ਵਿੱਚ ਹੀ ਜੇ ਤੁਹਾਡਾ ਟੀਚਾ ਵੱਡਾ ਵੱਡਾ ਹੋਊਗਾ ਤੇ ਤੁਹਾਨੂੰ ਮਤਲਬ ਪਤਾ ਹੋਊਗਾ ਕਿ ਮੈਂ ਕਿਸ ਮੁਕਾਮ ਤੇ ਜਾਣਾ ਹੈ, ਤਾਂ ਤੁਸੀਂ ਆਪਣੇ ਨ- ਆਪੇ ਨਸ਼ੇ ਵਰਗੀਆਂ ਭੈੜੀਆਂ ਆਦਤਾਂ ਵੱਲ ਨਹੀਂ ਜਾਓਗੇ। ਸੋ ਮੈਂ ਇਹੀ ਕਹਿਣਾ ਚਾਹੂੰਗਾ ਯੂਥ ਨੂੰ।
ਮਾਤਾ ਜੀ ਵੀ ਮੌਜੂਦ ਨੇ ਗੁਰਮੁਖ ਸਿੰਘ ਜੀ ਦੀ ਮਾਤਾ ਜੀ, ਕੀ ਕਹਿਣਾ ਚਾਹੋਗੇ? ਕਿੰਨਾ ਕੁ ਕਿੰਨਾ ਕੁ ਮਾਣ ਫੀਲ ਹੋ ਰਿਹਾ ਵਾ? ਕਿਉਂਕਿ ਮੈਨੂੰ ਇੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਗੱਲਬਾਤ ਕਰਦੇ ਤੁਹਾਡੇ ਨਾਲ ਕਿ ਤੁਸੀਂ ਗੁਰਮੁਖ ਸਿੰਘ ਜੀ ਦੀ ਮਾਤਾ ਜੀ ਹੋ। ਕੀ ਕਹਿਣਾ ਚਾਹੋਗੇ?
ਮੈਡਮ, ਮੈਨੂੰ ਵੀ ਬਹੁਤ ਮਾਣ ਮਹਿਸੂਸ ਹੋ ਰਿਹਾ ਆਪਣੇ ਬੱਚੇ ਤੇ ਕਿ ਉਹਨੇ ਇੰਨਾ ਨਾਂ ਰੋਸ਼ਨ ਕੀਤਾ ਏ ਮਾਂ ਮਾਤਾ ਪਿਤਾ ਦਾ, ਪਿੰਡ ਦਾ। ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਇਸ ਟਾਈਮ ਮੈਨੂੰ।
ਕੀ ਕਹਿਣਾ ਚਾਹੋਗੇ ਬਾਕੀ ਬੱਚਿਆਂ ਨੂੰ ਵੀ?
ਮੈਂ ਤੇ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿੱਦਾਂ ਗੁਰਮੁਖ ਕਹਿ ਰਿਹਾ ਹੈ ਕਿ ਬਾਹਰ ਵਿੱਚ ਕੁਝ ਨਹੀਂ ਹੈ, ਇੱਧਰ ਸਭ ਕੁਝ ਹੈ। ਮਤਲਬ ਬੱਚਾ ਪੜ੍ਹਾਈ ਕਰੇ ਤਾਂ ਸਭ ਕੁਝ ਮਿਲ ਸਕਦਾ ਹੈ।
Thank you ma'am. ਪਿਤਾ ਜੀ ਵੀ ਮੌਜੂਦ ਨੇ ਗੁਰਮੁਖ ਸਿੰਘ ਜੀ ਦੇ ਤੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਕਿਉਂਕਿ ਇਸ ਟਾਈਮ ਇੱਕ ਪਿਤਾ ਵਾਸਤੇ ਬਹੁਤ ਹੀ ਸ਼ਾਨ ਤੇ ਮਾਣ ਵਾਲੀ ਗੱਲ ਹੈ, ਕਿਉਂਕਿ ਉਹਨਾਂ ਦੇ ਬੇਟੇ ਨੇ ਕਿਤੇ ਨਾ ਕਿਤੇ ਉਹਨਾਂ ਦਾ ਨਾਮ ਰੋਸ਼ਨ ਕੀਤਾ ਹੈ ਤੇ ਗੱਲਬਾਤ ਕਰ ਲੈਂਦੇ ਆ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੀਰਾ ਸਿੰਘ ਜੀ।
ਹੀਰਾ ਸਿੰਘ ਜੀ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਹੈ?
ਸਾਨੂੰ ਆਪਣੇ ਬੱਚੇ ਤੇ ਬਹੁਤ ਜ਼ਿਆਦਾ ਮਾਣ ਅੱਜ ਬੜੀ ਖੁਸ਼ੀ ਮੁਕਾਮ ਜਿਹੜਾ ਨੇ ਹਾਸਲ ਕੀਤਾ, ਸਾਨੂੰ ਬੜੇ ਮਾਣ ਦੇ ਨਾਲ ਸਾਡਾ ਪਿੰਡ ਦਾ ਨਾਂ ਰੋਸ਼ਨ ਕੀਤਾ ਵਾ।
ਪੰਜਾਬ ਦਾ ਨਾਂ ਰੋਸ਼ਨ ਕੀਤਾ ਵਾ। ਤੇ ਅਸੀਂ ਹਰ ਯੂਥ ਨੂੰ ਇਹੋ ਗੱਲ ਕਹਿੰਦੇ ਆ ਕਿ ਆਪਣੀ ਜਿਹੜੀ ਮਿਹਨਤ ਦੇ ਨਾਲ ਪੜ੍ਹਾਈ ਕਰਕੇ ਤੇ ਜੋ ਬੱਚੇ ਅੱਜ ਕੱਲ੍ਹ ਬਾਹਰ ਜਾ ਰਹੇ ਆ, ਜੇ ਇੱਥੇ ਆਪਣੀ ਆਪਣੀ ਮਿਹਨਤ ਕਰਨ ਤੇ ਬਹੁਤ ਇੱਥੇ ਤੇ ਮੁਕਾਮ ਹਾਸਲ ਹਰ ਕੋਈ ਕਰ ਸਕਦਾ ਵਾ। ਹਰ ਬੱਚੇ ਨੂੰ ਇਹੋ ਹੀ ਆਉਂਦੇ ਆ ਵੀ ਜੋ ਬੱਚਾ ਇੱਥੇ ਪੜ੍ਹਦਾ ਵਾ ਤਾਂ ਆਪਣੀ ਪੜ੍ਹਾਈ ਕਰਕੇ ਤੇ ਆਪਣਾ ਇੱਥੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰੇ।
ਵੀਰਾ ਸਿੰਘ ਜੀ, ਕਿਤੇ ਨਾ ਕਿਤੇ ਤੁਸੀਂ ਤਾਂ ਹਮੇਸ਼ਾ ਖੇਤੀਬਾੜੀ ਨਾਲ ਜੁੜੇ ਰਹੇ, ਕਦੇ ਸੋਚਿਆ ਹੀ ਇੰਨਾ ਬੱਚਾ ਇਸ ਮੁਕਾਮ ਤੇ ਜਾਏਗਾ?
ਨਾ ਜੀ ਮੈਡਮ, ਬਾਤ ਇਹ ਕਦੇ ਸੋਚਿਆ ਵੀ ਨਹੀਂ ਹੈ। ਇਹ ਖੇਤੀ ਦੇ ਨਾਲ ਸਾਰੇ ਸਾਡੇ ਪਰਿਵਾਰ, ਸਾਡੇ ਡੈਡੀ ਵੀ ਖੇਤੀ ਕਰਦੇ ਸੀ ਤੇ ਬੜੀ ਪਰਮਾਤਮਾ ਦੀ ਕਿਰਪਾ ਵਾ, ਸਾਨੂੰ ਅੱਜ ਖੁਸ਼ੀ ਵੀ ਬਹੁਤ ਮਾਣ ਮਹਿਸੂਸ ਹੋ ਰਿਹਾ, ਸਾਡੇ ਪਰਿਵਾਰ ਦਾ ਨਾਂ ਉੱਚਾ ਕੀਤਾ ਵਾ।
ਜੀ।
ਠੀਕ ਹੈ।
ਤੇ ਮੈਂ ਮੈਂ ਹੌਲਦਾਰ ਪਲਵਿੰਦਰ, ਆਰਮੀ 'ਚ ਵੀਹ ਸਾਲ ਨੌਕਰੀ ਕਰਕੇ ਆਇਆ ਤੇ ਮੇਰਾ ਭਤੀਜਾ ਹੈ ਗੁਰਮੁਖ ਸਿੰਘ। ਤੇ ਇਹ ਬਹੁਤ ਹੀ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਸਾਡਾ ਬੇਟਾ ਜੋ ਹੈ ਉਹ ਫਲਾਇੰਗ ਅਫਸਰ ਬਣਿਆ ਹੈ IndianAirForce ਦੇ ਵਿੱਚ। ਅ, ਬਹੁਤ ਹੀ ਪਿੰਡ ਵਾਸਤੇ ਵੀ ਤੇ ਸਾਰੇ ਨਗਰ ਵਾਸਤੇ ਬਹੁਤ ਹੀ ਅ, ਵਧੀਆ ਸੰਦੇਸ਼ ਹੈ ਇਹ। ਤੇ ਹੋਰ ਵੀ ਅ, ਬੱਚਿਆਂ ਨੂੰ ਅਸੀਂ ਪ੍ਰੇਰਨਾ ਕਰਦੇ ਹਾਂ ਕਿ ਵਧੀਆ ਪੜ੍ਹ ਲਿਖ ਕੇ ਤੁਸੀਂ ਅ, ਬਾਹਰ ਵੱਲ ਨਾ ਜ਼ਿਆਦਾ ਜਾਓ ਤੇ ਬਹੁਤ ਪੰਜਾਬ ਦੇ ਵਿੱਚ ਨੌਕਰੀਆਂ ਵਾ ਇੱਦਾਂ ਦੀਆਂ, ਡਿਫੈਂਸ ਦੇ ਵਿੱਚ ਵੀ ਬਹੁਤ ਇਹੋ ਜਿਹਾ ਲਾਈਨ ਹੈ ਤੇ ਉਹਨੂੰ ਤੁਸੀਂ ਜੁਆਇਨ ਕਰੋ ਤੇ ਵਿਦੇਸ਼ਾਂ ਵੱਲ ਜ਼ਿਆਦਾ ਨਾ ਜਾਓ।
ਮੈਮ, ਕੀ ਕਹਿਣਾ ਚਾਹੋਗੇ, ਫਲਾਈਂਗ ਅਫਸਰ ਬਣ ਕੇ ਇੱਕ ਬੱਚਾ ਤੁਹਾਡੇ ਸਕੂਲ ਦਾ, ਅ, ਜੋ ਕਿ ਤੁਹਾਡੇ ਸਕੂਲ ਵਿੱਚ ਉਹਨਾਂ ਨੇ ਪੜ੍ਹਾਈ ਕੀਤੀ ਹੈ, ਐਜੂਕੇਸ਼ਨ ਤੁਹਾਡੇ ਸਕੂਲ ਤੋਂ ਪ੍ਰਾਪਤ ਕੀਤੀ ਹੈ ਤੇ ਇਸ ਟਾਈਮ ਫਲਾਈਂਗ ਅਫਸਰ ਬਣੇ ਨੇ, ਤੇ ਕੀ ਕਹਿਣਾ ਚਾਹੋ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਹੈ ਤੁਹਾਡਾ ਸਟੂਡੈਂਟ ਇੱਕ ਤੁਹਾਡੇ ਸਕੂਲ ਦਾ ਫਲਾਈਂਗ ਅਫਸਰ ਬਣਿਆ ਹੈ?
ਮੈਂ ਸ਼੍ਰੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਪਠਾਨਕੋਟ ਦੀ ਪ੍ਰਿੰਸੀਪਲ ਬੋਲ ਰਹੀ ਹਾਂ ਜੀ। ਅ, ਗੁਰਮੁਖ ਸਾਡਾ ਸਟੂਡੈਂਟ ਆ, ਉਹਨੇ ਦੋ ਹਜ਼ਾਰ ਵੀਹ ਦੇ ਵਿੱਚ ਸਾਡੇ ਸਕੂਲ ਤੋਂ ਟਵੈਲਥ ਕਲਾਸ ਪਾਸ ਆਊਟ ਕੀਤੀ ਔਰ ਬਹੁਤ ਹੀ ਮਿਹਨਤੀ ਔਰ ਬੀਬਾ ਬੱਚਾ, ਟੀਚਰ ਦੀ ਗੱਲ ਮੰਨਣ ਵਾਲਾ, ਟੀਚਰ ਦਾ ਹਰਮਨ ਪਿਆਰਾ ਬੱਚਾ। ਦੇਖੋ, ਮਿਹਨਤ ਉਹਨੇ ਕੀਤੀ ਹੈ, ਸਾਰੀ ਮਿਹਨਤ ਦੇ ਸਦਕਾ ਔਰ ਉਹਦੇ ਪੇਰੈਂਟਸ ਦੀ ਸਪੋਰਟ ਦੇ ਸਦਕਾ, ਟੀਚਰਸ ਦੀਆਂ ਦੁਆਵਾਂ, ਟੀਚਰਸ ਦੇ ਐਫਰਟਸ ਦੇ ਸਦਕਾ ਅੱਜ ਬੱਚਾ ਅ, ਇੱਕ ਮੁਕਾਮ ਤੇ ਪਹੁੰਚਿਆ ਹੈ ਤੇ ਸਾਡੇ ਵੱਲੋਂ ਸਾਰਿਆਂ ਵੱਲੋਂ ਸ਼ੁਭਕਾਮਨਾਵਾਂ ਨੇ। ਔਰ ਅਸੀਂ ਕਹਿੰਦੇ ਹਾਂ ਸਾਰੇ ਬੱਚਿਆਂ ਨੂੰ ਹੀ ਕਿ ਇਸ ਤੋਂ ਇੱਕ ਲੈਸਨ ਲਰਨ ਕਰਨ ਕਿ ਦੇਖੋ, ਅਗਰ ਆਪਾਂ ਮਿਹਨਤ ਕਰਦੇ ਹਾਂ ਤੇ ਟੀਚਰਸ ਦੀ ਗੱਲ ਮੰਨਦੇ ਹਾਂ, ਪੇਰੈਂਟਸ ਦੀ ਸਪੋਰਟ ਮਿਲਦੀ ਰਹੇ ਸਾਨੂੰ, ਆਪਾਂ ਲਗਾਤਾਰ ਮਿਹਨਤ ਕਰਦੇ ਰਹੀਏ ਤੇ ਜ਼ਰੂਰ ਆਪਾਂ ਇੱਕ ਚੰਗੇ ਮੁਕਾਮ ਤੇ ਪਹੁੰਚ ਸਕਦੇ ਹਾਂ। ਤੇ ਸਾਡੀਆਂ ਸ਼ੁਭਕਾਮਨਾਵਾਂ ਨੇ ਉਹਦੇ ਨੂੰ ਅਹ ਤੇ ਪੇਰੈਂਟਸ ਦੇ ਲਈ ਸਾਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈ ਕਿ ਉਹਨਾਂ ਪੇਰੈਂਟਸ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜਦੋਂ ਉਹਨਾਂ ਦਾ ਬੱਚਾ ਇੱਕ ਮੁਕਾਮ ਤੇ ਪਹੁੰਚਦਾ ਆ ਤੇ ਇਹ ਇੰਸਪੀਰੇਸ਼ਨ ਵੀ ਹੈ ਬਾਕੀ ਬੱਚਿਆਂ ਦੇ ਲਈ, ਬਾਕੀ ਜਿਹੜੇ ਬੱਚੇ ਉਹਦੇ ਭੈਣ ਭਰਾ ਨੇ, ਪਲੱਸ ਜਿਹੜੇ ਸਾਡੇ ਸਕੂਲ ਤੋਂ ਬੱਚੇ ਪੜ੍ਹ ਰਹੇ ਨੇ, ਉਹਨਾਂ ਸਾਰਿਆਂ ਵਾਸਤੇ ਇੱਕ ਮੋਟੀਵੇਸ਼ਨ ਹੈ ਕਿ ਉਹਨਾਂ ਨੇ ਵੀ ਇਸ ਤੋਂ ਲੈਸਨ ਲਰਨ ਕਰਕੇ ਆਪਣੀ ਜ਼ਿੰਦਗੀ ਵਿੱਚ ਕਾਮਯਾਬੀਆਂ ਹਾਸਲ ਕਰਨੀਆਂ।
ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਤੁਹਾਡੇ ਸਕੂਲ ਦਾ ਇੱਕ ਸਟੂਡੈਂਟ ਜੋ ਕਿ ਫਲਾਈਂਗ ਅਫਸਰ ਬਣ ਕੇ ਆਇਆ ਹੈ, ਕੀ ਕਹਿਣਾ ਚਾਹੋਗੇ?
ਮੈਂ ਮੋਹਨ ਸਿੰਘ, ਸ਼੍ਰੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਪਠਾਨਕੋਟ ਅੰਮ੍ਰਿਤਸਰ ਤੋਂ ਐਡਮ ਅਫਸਰ ਦੀ ਪੋਸਟ 'ਤੇ ਹਾਂ। ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਜਦੋਂ ਅਸੀਂ ਇਹ ਸੁਣਿਆ ਕਿ ਫਲਾਈਂਗ ਅਫਸਰ ਬਣ ਚੁੱਕਿਆ ਆ, ਆਪਣੀ ਟ੍ਰੇਨਿੰਗ ਕੰਪਲੀਟ ਕਰਕੇ ਆਇਆ ਹੈ ਤੇ ਇਹਦੇ ਘਰ ਵੀ ਹੁਣ ਅਸੀਂ ਆਏ ਹਾਂ ਤਾਂ ਬਹੁਤ ਵਧੀਆ ਲੱਗਿਆ, ਵਿਆਹ ਵਾਲਾ ਮਾਹੌਲ ਆ ਉਹਦੇ ਘਰ ਬਣਿਆ। ਬਹੁਤ ਵੱਡੀ ਅਚੀਵਮੈਂਟ ਕੀਤੀ ਹੈ ਸਾਡੇ ਬੱਚੇ ਵਾਸਤੇ, ਜੋ ਪ੍ਰੇਰਨਾ ਦਾ ਸਰੋਤ ਬਣਿਆ ਆ ਤੇ ਅਸੀਂ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ।
ਅਸ- ਸਾਨੂੰ ਬਹੁਤ ਜ਼ਿਆਦਾ ਆਪਣੇ ਭਤੀਜੇ ਤੇ ਮਾਣ ਹੈ, ਇੰਨਾ ਜ਼ਿਆਦਾ ਕਿ ਸਾਨੂੰ ਬਹੁਤ ਹੀ ਖੁਸ਼ੀ ਹੈ ਕਿ ਸਾਡੇ ਭਤੀਜੇ ਨੇ ਸਾਡੇ ਪੇ- ਇਲਾਕੇ ਦਾ ਨਾਮ ਰੋਸ਼ਨ ਕੀਤਾ ਤੇ ਸਾਡੇ ਪਰਿਵਾਰ ਦਾ ਕੀਤਾ। ਬਹੁਤ ਜ਼ਿਆਦਾ ਹੀ ਮਾਣ ਸਾਨੂੰ।
ਕਿ ਉਹ ਫਲਾਈਂਗ ਅਫਸਰ ਬਣ ਕੇ ਆਇਆ ਤੇ ਸਾਡਾ ਨਾਂ ਰੋਸ਼ਨ ਕੀਤਾ। ਸਾਡੇ ਪਰਿਵਾਰ ਨੂੰ ਬਹੁਤ ਮਾਣ ਹੈ ਬੱਚੇ ਤੇ।
ਸਾਡਾ ਗੁਰਮੁਖ ਸਿੰਘ ਭਤੀਜਾ ਵਾ, ਮੇਰੇ ਵੱਡੇ ਭਰਾ ਜੀ ਦਾ ਬੇਟਾ ਵਾ। ਸਾਨੂੰ ਅੱਜ ਬਹੁਤ ਮਾਣ ਮਹਿਸੂਸ ਹੋਣ ਡਿਆ, ਸਾਡਾ ਭਤੀਜੇ ਨੇ ਸਾਡਾ ਨਾਂ ਰੋਸ਼ਨ ਕੀਤਾ ਵਾ, ਸਾਡੇ ਮੰਮੀ ਡੈਡੀ ਦਾ, ਸਾਡੇ ਵੀਰਾਂ ਜੀ ਦਾ, ਸਾਡਾ ਵੀ ਬਹੁਤ ਸਿਰ ਉੱਚਾ ਅੱਜ।
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਭਤੀਜਾ ਅੱਜ ਇੰਨਾ ਵੱਡਾ ਅਫਸਰ ਬਣਿਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਇਹਨੇ ਮੇਰੇ ਮਾਂ ਪਿਓ ਦਾ, ਆਪਣੇ ਮੇਰੇ ਵੀਰਾਂ ਦਾ ਨਾਮ ਰੋਸ਼ਨ ਕੀਤਾ ਵਾ। ਇਹ ਬਹੁਤ ਜ਼ਿਆਦਾ ਮਿਹਨਤ ਕਰਦਾ ਹੁੰਦਾ ਸੀ ਪੜ੍ਹਾਈ 'ਚ। ਮੈਂ ਜਦੋਂ ਆਉਣਾ ਨਾ ਰਾਤ ਦੇ ਦੋ ਵਜੇ, ਕਈ ਵਾਰੀ ਮੈਂ ਜਾਗਣਾ ਉੱਠ ਕੇ, ਮੈਂ ਕਹਿਣਾ, "ਗੋਪੀ, ਤੂੰ ਸੌਂ ਜਾ, ਅਜੇ ਸੁੱਤਾ ਨਹੀਂ।" ਇਹਨੇ ਕਹਿਣਾ, "ਨਹੀਂ ਭੂਈ, ਅਜੇ ਮੈਂ ਹੋਰ ਪੜ੍ਹਨਾ।" ਤੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਬਹੁਤ ਜ਼ਿਆਦਾ ਮੈਂ ਉਹਦਾ ਨਾਮ ਰੋਸ਼ਨ ਕੀਤਾ ਹੈ।
ਮੇਰਾ ਨਾਮ ਦਵਿੰਦਰ ਸਿੰਘ।
ਦਵਿੰਦਰ ਸਿੰਘ ਜੀ, ਫੁੱਫੜ ਜੀ ਹੋ ਗੁਰਮੁਖ ਸਿੰਘ ਜੀ ਦੇ, ਤੇ ਕੀ ਕਹਿਣਾ ਚਾਹੋਗੇ? ਤੁਸੀਂ ਵੀ ਆਰਮੀ ਵਿੱਚੋਂ ਤੇ ਗੁਰਮੁਖ ਸਿੰਘ ਜੀ ਫਲਾਈਂਗ ਅਫਸਰ ਬਣ ਕੇ ਆਏ ਨੇ, ਕਿਤੇ ਨਾ ਕਿਤੇ ਮਾਣ ਵਾਲੀ ਗੱਲ ਹੈ, ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਮਾਣ ਵਾਲੀ ਗੱਲ ਹੈ, ਜਿਹੜਾ ਦੇਸ਼ ਦੀ ਸੇਵਾ ਵਾਸਤੇ ਸਾਡਾ ਪੁੱਤ ਭਰਤੀ ਹੋਇਆ, ਬਹੁਤ ਨਾਮ ਕਰੂ ਰੋਸ਼ਨ। ਸਾਨੂੰ ਪੰਜਾਬ ਦੀ ਸਟੇਟ ਨੂੰ ਵੀ ਬਹੁਤ ਮਾਣ ਆ ਤੇ ਸੈਂਟਰ ਗਵਰਨਮੈਂਟ ਨੂੰ ਵੀ ਬਹੁਤ ਮਾਣ ਆ ਇੱਥੇ, ਤੇ ਇਦਾਂ ਹੀ ਮਾਣ ਵਧਾਊਗਾ ਇਹ।
ਮੇਰਾ ਨਾਮ ਸੂਬੇਦਾਰ ਕੇਵਲ ਸਿੰਘ ਹੈ ਜੀ। ਮੈਂ ਆਰਮੀ ਦੇ ਵਿੱਚੋਂ ਅਠਾਈ ਸਾਲ ਸਰਵਿਸ ਕਰਕੇ ਆਇਆ ਔਰ ਫਿਲਹਾਲ ਇੱਕ ਕਹਾਵਤ ਬੋਲਦੇ ਆ, ਹੋਣਹਾਰ ਵਿਰਵਾਨ ਕੇ ਚਿਕਨੇ ਚਿਕਨੇ ਪਾਤ। ਇਸ ਮੁੰਡੇ ਦਾ ਸਾਨੂੰ ਸ਼ੁਰੂ ਤੋਂ ਹੀ ਪਤਾ ਸੀ, ਕਿਉਂਕਿ ਇਹ ਮੁੰਡਾ ਸਾਡੇ ਮਕਾਨ ਦੇ ਨਾਲ ਲੱਗਦਾ ਇੱਕ ਟਿਊਟਰ ਸੀ, ਉਹਦੇ ਕੋਲ ਟਿਊਸ਼ਨ ਪੜ੍ਹਦੇ ਸੀ ਤੇ ਟਿਊਸ਼ਨ ਪੜ੍ਹਦੇ ਸੀ ਤੇ ਜਦੋਂ ਟਿਊਸ਼ਨ ਪੜ੍ਹਾਉਂਦੇ ਸੀ, ਉਦੋਂ ਉਹ ਸਰਦਾਰ ਜਸਪਾਲ ਸਿੰਘ ਜੀ ਇਹਨਾਂ ਨੂੰ ਟਿਊਸ਼ਨ ਪੜ੍ਹਾਉਂਦੇ ਸੀ। ਉਹ ਕਹਿੰਦੇ ਹੁੰਦੇ ਸੀ, ਇਹ ਮੁੰਡਾ ਕਿਸੇ ਦਿਨ ਨੂੰ ਕੋਈ ਆਫੀਸਰ ਬਣੇਗਾ, ਕਿਉਂਕਿ ਇਹ ਲੜਕਾ ਉਹਨਾਂ ਨੂੰ ਇਹੋ ਜਿਹੇ ਕੁਐਸਚਨ ਕਰਦਾ ਸੀ, ਜਿਸ ਤਰ੍ਹਾਂ ਆਪਾਂ ਬੋਲਦੇ A B the whole square ਕੀ ਹੁੰਦਾ ਹੈ ਤੇ A ਦਾ A to B to, ਤੇ ਇਹ ਕਹਿੰਦਾ ਹੁੰਦਾ ਸੀ ਦੋ A B ਕਿੱਥੋਂ ਆਏ, ਦੋ A B ਕਿੱਥੋਂ ਆਏ। ਇਹ ਮਤਲਬ ਕਿ ਕਹਿਣ ਦਾ ਮਤਲਬ ਹੈ ਸ਼ੁਰੂ ਤੋਂ ਹੀ ਹੈ। ਬਾਕੀ ਸਾਡੇ ਪਿੰਡ ਦਾ, ਸਾਡੇ ਪੰਜਾਬ ਦਾ, ਸਾਡੇ ਪਰਿਵਾਰ ਦਾ ਇਹਨਾਂ ਨੇ ਨਾਂ ਰੋਸ਼ਨ ਕੀਤਾ ਹੈ ਤੇ ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਸਾਡੇ ਪਿੰਡ ਦੇ ਹੋਰਨਾਂ ਵੀ ਸਟੂਡੈਂਟਸ ਨੂੰ ਇਹ ਚੰਗੀ ਸਿੱਖਿਆ ਦੇ ਕੇ, ਚੰਗੀ ਗਾਈਡੈਂਸ ਦੇ ਕੇ ਇਹ ਹੋਰ ਵੀ ਆਪਣੇ ਦੇ ਨਾਲ ਰਲਾਵੇ ਔਰ ਇਹ ਮਿਹਨਤ ਕਰੇ ਔਰ ਅਸੀਂ ਬੋਲਦੇ ਹਾਂ ਵੀ Chief of the Air Staff ਬਣ ਕੇ ਜਿਹੜਾ ਵਾ ਇਹ ਇਹ ਆਵੇ ਤੇ ਸਾਡੇ ਪਿੰਡ ਦੇ ਵਾਸਤੇ ਜੋ ਵੀ ਇਹ ਯੋਗਦਾਨ ਵੱਧ ਤੋਂ ਵੱਧ ਪਾਉਣ ਤੇ ਲੋਕਾਂ ਨੂੰ ਇਹਦੇ ਬਾਰੇ ਗਾਈਡੈਂਸ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।